ਕਿ ਸੈਂਟਰ ਦੀ ਸਰਕਾਰ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਕੁਝ ਮਾਫ ਕਰਨ ਲਈ ਤੇ ਕੁਝ ਜਿਹੜੀਆਂ ਉਹ ਕਮਿਊਟ ਕਰਕੇ ਉਮਰ ਕੈਦ 'ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ ਬਕਾਇਦਾ। ਪਹਿਲਾਂ ਐਲਾਨ ਹੋਇਆ, ਫਿਰ ਨੋਟੀਫਿਕੇਸ਼ਨ ਹੋਈ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਲਈ ਇਹ ਐਲਾਨ ਹੋਇਆ ਸੀ। ਐਲਾਨ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵੀ ਹੋ ਗਈ ਬਕਾਇਦਾ ਤੌਰ ਤੇ, ਉਹ ਕਾਪੀਆਂ ਵੀ ਮੌਜੂਦ ਆ। ਅੱਜ ਇਹ ਡਿਸਕਸ ਹੋਇਆ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਇਸ ਧਰਤੀ ਤੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸਾਰਿਆਂ ਧਰਮਾਂ ਨੂੰ ਸੁਰੱਖਿਅਤ ਰੱਖਣ ਲਈ ਸਿੱਖ ਪੰਥ ਦੇ ਬਾਨੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਿਹਾ ਤੇ ਜੇਲ੍ਹਾਂ ਦੇ ਵਿੱਚ ਵੀ ਸਤਿਗੁਰੂ ਜੀ ਨੂੰ ਜਾਣਾ ਪਿਆ। ਤੇ ਸਤਿਗੁਰੂ ਜੀ ਨੇ ਉਹ ਜਿਹੜੀ ਇੱਕ ਰੀਤ ਚਲਾਈ ਸੀ ਸਰਬੱਤ ਦੇ ਭਲੇ ਦੀ, ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਦੀ, ਉਹ ਨਿਰੰਤਰ ਅੱਜ ਤੱਕ ਉਵੇਂ ਜਾਰੀ ਆ ਸਿੱਖ ਪੰਥ ਦੇ ਵਿੱਚ। ਸਾਹਿਬ ਗੁਰੂ ਕਿ ਆਹ ਸਮਾਂ ਆ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 305ਵੇਂ 50ਵੀਂ ਸ਼ਹੀਦੀ ਗੁਰਪੁਰਬ ਮਨਾ ਰਹੇ ਸਾਰੇ ਪੰਜਾਬ ਦੇ ਨਹੀਂ, ਦੇਸ਼ ਵਿਦੇਸ਼ 'ਚ ਸਾਰੇ ਸਿੱਖ ਵੀ ਤੇ ਸਾਰੇ ਸੈਕਟ ਵੀ ਇਕੱਠੇ ਹੋ ਕੇ ਉਹ ਜਿਹੜੀ ਨੋਟੀਫਿਕੇਸ਼ਨ 2019 ਵਾਲੀ, ਉਹ ਤੁਰੰਤ ਲਾਗੂ ਕੀਤੀ ਜਾਵੇ, ਕਿਉਂਕਿ ਮੈਂ ਸਮਝਦਾ ਇਹ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਊਗੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਕੌਮ ਨੂੰ ਵੀ, ਕਿਉਂਕਿ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਜਾਂ ਭਾਈ ਬਲਵੰਤ ਸਿੰਘ ਰਾਜੋਆਣਾ ਬੈਠੇ ਆ, ਉਹ ਸਰਕਾਰ ਆਪਣਾ ਵਾਅਦਾ ਪੂਰਾ ਕਰੇ। ਇਹ ਅੱਜ ਮੁੱਖ ਤੌਰ ਤੇ ਉੱਤੇ ਸਾਡਾ ਡਿਸਕਸ ਹੋਇਆ। ਦੂਸਰਾ ਜਿਹੜਾ ਸਭ ਤੋਂ ਇੱਕ ਦੁਖਦਾਈ ਘਟਨਾ ਪਿਛਲੇ ਦਿਨੀਂ ਸ਼੍ਰੀਨਗਰ ਵਿਖੇ ਵਾਪਰੀ ਸੀ, ਉਹਦੀ ਵੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਉਹਨੂੰ ਸਿੱਖ ਪੰਥ ਦੀ ਇੱਕ ਮਹਾਨ ਪੀੜਾ ਵੀ ਦੱਸਿਆ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ ਤੇ ਆਪਾਂ ਭੰਗੜੇ ਪਾ ਰਹੇ ਹਾਂ ਤੇ ਉੱਥੇ ਗਾਣੇ ਗਾਏ ਜਾ ਰਹੇ ਆ, ਉਹ ਵੀ ਜਿਹੜੇ ਪ੍ਰਬੰਧਕ ਕਰਤਾ ਉਹਨਾਂ ਦੀ ਹਾਜ਼ਰੀ ਦੇ ਵਿੱਚ।
ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਚਲਿਆ ਗਿਆ, ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ। ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ ਤੇ ਫਿਰ ਉਹਦੇ ਲਈ ਕੋਲ ਜੇ ਜਾਣ ਨੂੰ ਉੱਥੇ ਜਮ੍ਹਾਂ ਕਰਾਉਣ ਨੂੰ 20 ਡਾਲਰ ਹੈ ਨਹੀਂ। ਅਸੀਂ ਅਕਸਰ ਹਰ ਇੱਕ ਤਕਰੀਬਨ ਹਾਊਸ ਦੇ ਵਿੱਚ, ਜਨਰਲ ਹਾਊਸ 'ਚ ਇਸ ਗੱਲ ਦੀ ਮੰਗ ਰੱਖਦੇ ਹਾਂ ਕਿ ਸ਼ਰਤਾਂ ਤੁਰੰਤ ਹਟਾਈਆਂ ਜਾਣ, ਆਧਾਰ ਕਾਰਡ ਨੂੰ ਮੰਨ ਲਿਆ ਜਾਵੇ, ਕਿਉਂਕਿ ਸੋ ਇਹ ਮੁੱਖ ਤੌਰ ਤੇ ਅੱਜ ਦੀਆਂ ਸਾਡੀਆਂ ਸੀਗੀਆਂ। ਤੇ ਇੱਕ ਗੱਲ ਤੇ ਅੱਜ ਬਹੁਤ ਸਟ੍ਰੈਸ ਜਿਹੜਾ ਸਾਰਿਆਂ ਨੇ ਦਿੱਤਾ, ਉਹ ਸੀ ਬੰਦੀ ਸਿੰਘਾਂ ਦੀ ਰਿਹਾਈ। ਤੇ ਮੈਂ ਸਮਝਦਾ ਇਹ ਮੌਕਾ ਵੀ ਭਾਰਤ ਸਰਕਾਰ ਲਈ ਤੇ ਪੰਜਾਬ ਦੀ ਸਰਕਾਰ ਲਈ, ਪੰਜਾਬ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਭਾਈਵਾਲਾਂ ਦੀ ਪਾਰਟੀ, ਜਿਹੜੀ ਆਪ ਪਾਰਟੀ ਸੀ, ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰ, ਜਿਹੜਾ ਲਗਭਗ ਲੰਬੇ ਅਰਸੇ ਦਾ ਬੈਠਾ ਜੇਲ੍ਹ ਦੇ ਵਿੱਚ, ਉਹ ਇਹਨਾਂ ਦੇ ਵੱਸ ਸੀ ਗੱਲ। ਅੱਜ ਤਾਂ ਇਹ ਸ਼ਤਾਬਦੀਆਂ ਮਨਾਉਣ ਦੀਆਂ ਗੱਲਾਂ ਕਰ ਰਹੇ ਆ, ਤੇ ਪਹਿਲਾਂ ਇਹ ਦੱਸਣ ਵੀ ਇਹ ਜਿਹੜੇ ਬੰਦੀ ਸਿੰਘ ਬੈਠੇ, ਇਹਨਾਂ ਲਈ ਕੀ ਕੀਤਾ। ਰੰਚਕ ਮਾਤਰ ਵੀ, ਇਹ ਵੀ ਇੱਕ ਸਿੱਖ ਮੁੱਦਾ ਆ ਬਹੁਤ ਵੱਡਾ, ਕਿਉਂਕਿ ਉਹ ਨਿੱਝਲੇ ਨਹੀਂ ਅੰਦਰ ਗਏ। ਤੇ ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤਿੰਨ ਵਾਰ ਸ਼੍ਰੀ ਕੇਜਰੀਵਾਲ ਸਾਹਿਬ ਨੇ ਉਹ ਰਿਜੈਕਟ ਕੀਤੀ, ਪੈਂਡਿੰਗ ਕਰਤੀ, ਤੇ ਅਖੀਰ ਜਿਹੜੇ ਅਖੀਰ ਆਈ ਤੇ ਫਿਰ ਰਿਜੈਕਟ ਕਰਕੇ ਲਾਂਭੇ ਮਾਰੀ। ਸੋ ਇੱਥੋਂ ਇਹ ਪੈਮਾਨਾ ਤੁਸੀਂ ਸਾਰਾ ਸਮਝ ਸਕਦੇ ਆ ਕਿ ਹਾਥੀ ਦੇ ਦੰਦ ਖਾਣੇ ਦੇ ਔਰ ਦਿਖਾਉਣੇ ਦੇ ਔਰ। ਉਹ ਸੀ ਕਿ ਪਿਛਲੇ ਸਾਲ ਵੀ ਇੱਕ ਸਾਡੀ ਬੇਟੀ ਰਾਜਸਥਾਨ ਪੇਪਰ ਦੇਣ ਗਈ ਸੀ ਐਡੀਸ਼ਨਲ ਸੈਸ਼ਨ ਜੱਜ ਦੇ, ਉਦੋਂ ਵੀ ਉਹ ਵਿਚਾਰੀ ਵਾਂਝੀ ਰਹਿ ਗਈ ਵੀ ਕਕਾਰ ਲਾਹ ਕੇ ਆ। ਉਹ ਗੁਰੂ ਦੀ ਸਿੱਖ ਸੀ, ਉਹਨੇ ਕਿਹਾ ਮੈਂ ਨਹੀਂ ਲਾਹੁਣੇ ਇਹ ਕਕਾਰ। ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਤੌਰ ਤੇ ਉਹਦੇ ਰਾਈਟ ਜਿਹੜੇ ਆ, ਉਹਨੂੰ ਸਿੱਧੇ ਤੌਰ ਤੇ ਇਹ ਅਵਹੇਲਣਾ ਆ ਉਹਨਾਂ ਦੀ, ਉਹਨਾਂ ਆਪਣੇ ਕਨਸਟੀਟਿਊਸ਼ਨ ਰਾਈਟ ਦੀ। ਉਹ ਵਿਚਾਰੀ ਰਹਿ ਗਈ ਪਿਛਲੀ ਵਾਰੀ। ਅਸੀਂ ਫਿਰ ਸੁਪਰੀਮ ਕੋਰਟ ਨੂੰ ਮੂਵ ਹੋਏ। ਸੁਪਰੀਮ ਕੋਰਟ ਦੇ ਵਿੱਚੋਂ ਡਾਇਰੈਕਸ਼ਨ ਹੋਈ ਵੀ ਤੁਸੀਂ either you can file this petition before the Honorable Punjab and Haryana High Court or you can move to the Jaipur High Court, Rajasthan High Court. ਸੋ ਉਹਦੇ ਲਈ ਸਾਡੇ ਯਤਨ ਹਾਲੇ ਉਹ ਵੀ ਜਾਰੀ ਆ, ਪਰ ਆ ਇੱਕ ਹੁਣ ਮੈਂ ਸਮਝਦਾ ਬਹੁਤ ਵੱਡੀ ਦੁਖਦਾਈ ਆ। ਦੁਖਦਾਈ ਇਸ ਕਰਕੇ ਆ ਕਿ ਜਿਸਲੇ ਤੁਸੀਂ ਪੇਪਰ ਭਰਾਉਣੇ ਆ, ਉਸਲੇ ਉਹਦੇ ਵਿੱਚ ਕੋਈ ਡਾਇਰੈਕਸ਼ਨ ਹੀ ਦੇ ਦਿਓ ਫਿਰ ਤੁਸੀਂ ਵੀ ਤੁਹਾਡਾ ਸ੍ਰੀ ਸਾਹਿਬ ਦਾ ਸਾਈਜ਼ ਆਹ ਹੋਊਗਾ, ਕੜੇ ਦਾ ਸਾਈਜ਼ ਆਹ ਹੋਊ। ਇਹ ਸਾਡਾ ਤਾਂ ਰਾਈਟ ਆ, ਸਾਡਾ ਧਾਰਮਿਕ ਰਾਈਟ ਆ ਸੈਕਸ਼ਨ 25 ਥੱਲੇ।
ਅਸੀਂ ਇਸ ਮੁਲਕ ਦੇ ਬਾਸ਼ਿੰਦੇ ਹਾਂ। ਇਸ ਮੁਲਕ ਲਈ ਅੱਜ ਵੀ ਤੇ ਕੱਲ੍ਹ ਵੀ ਤੇ ਪਿਛਲੇ ਸਮੇਂ ਦੇ ਵਿੱਚ ਵੀ ਬੜੀਆਂ ਘਾਲਣਾਂ ਸਾਰੀਆਂ ਨੇ ਘਾਲੀਆਂ। ਸੋ ਐਵੇਂ ਕਿਸੇ ਵੀ ਗੱਲ ਨੂੰ ਇਗਨੋਰ ਕਰਕੇ ਅਲਟੀਮੇਟਲੀ ਫਿਰ ਕਈ ਵਾਰੀ ਬੰਦਾ ਆਪਣੇ ਆਪ ਨੂੰ ਹੋਰ ਤਰ੍ਹਾਂ ਮਹਿਸੂਸ ਕਰਨ ਲੱਗ ਪੈਂਦਾ ਵੀ ਸ਼ਾਇਦ ਬੇਗਾਨਗੀ ਆ ਸਾਡੇ ਲਈ।